ਵਿਗਿਆਨੀਆਂ ਨੇ ਇੱਕ ਅਜਿਹੇ ਗ੍ਰਹਿ ਦਾ ਪਤਾ ਲਗਾਇਆ ਜਿੱਥੇ ਧਰਤੀ ਵਾਂਗ ਜੀਵਨ ਹੋ ਸਕਦਾ ਹੈ। ਚਾਲੀ ਲਾਈਟ ਸਾਲ ਦੂਰ ਇੱਕ ਛੋਟੇ ਲਾਲ ਬੌਣੇ ਤਾਰੇ ਟ੍ਰੈਪਿਸਟ ਇੱਕ, ਇਸ ਦੇ ਚਾਰੇ ਪਾਸੇ ਸੱਤ ਧਰਤੀ ਵਰਗੇ ਗ੍ਰਹਿ ਘੁੰਮਦੇ ਹਨ। ਇਹਨਾਂ ਵਿੱਚੋਂ ਟ੍ਰੈਪਿਸਟ ਇੱਕ ਈ ਨੂੰ ਵਿਗਿਆਨੀ ਜੀਵਨ ਲਈ ਸਭ ਤੋਂ ਵਧੀਆ ਮੰਨਦੇ ਹਨ, ਕਿਉਂਕਿ ਇਹ ਆਪਣੇ ਤਾਰੇ ਤੋਂ ਠੀਕ ਅੰਤਰ ਤੇ ਹੈ ਜਿੱਥੇ ਪਾਣੀ ਤਰਲ ਵਿੱਚ ਰਹਿ ਸਕਦਾ ਹੈ। ਜੇਮਸ ਵੈਬ ਸਪੇਸ ਟੈਲੀਸਕੋਪ ਨੇ ਇਸ ਨੂੰ ਨਜ਼ਰਬੰਦ ਕੀਤਾ ਤਾਂ ਇੱਕ ਨਵਾਂ ਰਹੱਸ ਖੁੱਲ੍ਹਿਆ ਕਿ ਇੱਥੇ ਵਾਤਾਵਰਨ ਵੀ ਹੈ। ਟ੍ਰੈਪਿਸਟ ਇੱਕ ਵਰਗੇ ਤਾਰੇ ਅਕਸਰ ਤੇਜ਼ ਫਲੇਰਾਂ, ਚਮਕਣ ਵਾਲੀਆਂ ਲਹਿਰਾਂ ਨਾਲ ਗ੍ਰਹਿਾਂ ਦੇ ਵਾਤਾਵਰਨ ਨੂੰ ਨਸ਼ਟ ਕਰ ਦਿੰਦੇ ਹਨ, ਪਰ ਨਵੀਂ ਖੋਜ ਵਿੱਚ ਪਤਾ ਲੱਗਾ ਕਿ ਇੱਥੋਂ ਦੀਆਂ ਫਲੇਰਾਂ ਬਹੁਤ ਕਮਜ਼ੋਰ ਨੇ, ਰੋਜ਼ਾਨਾ ਛੇ ਵਾਰੀ ਹੁੰਦੀਆਂ ਪਰ ਘੱਟ ਤਾਕਤ ਵਾਲੀਆਂ। ਵੈਬ ਨੇ ਦੋ ਹਜ਼ਾਰ ਬਾਈ ਤੇਈ ਵਿੱਚ ਚਾਰ ਟ੍ਰੈਂਜ਼ਿਟ ਵੇਖੇ ਜਿੱਥੇ ਨਾਈਟ੍ਰੋਜਨ ਅਤੇ ਮੀਥੇਨ ਵਰਗੀਆਂ ਗੈਸਾਂ ਦੇ ਸੰਕੇਤ ਮਿਲੇ, ਪਰ ਵਿਗਿਆਨੀ ਸੁਕ੍ਰਿਤ ਰੰਜਨ ਕਹਿੰਦੇ ਨੇ ਕਿ ਇਹ ਤਾਰੇ ਤੋਂ ਵੀ ਆ ਸਕਦੇ ਨੇ। ਇਹ ਨਿਸ਼ਚਿਤਤਾ ਜੀਵਨ ਦੀ ਸੰਭਾਵਨਾ ਨੂੰ ਰਹੱਸਮਈ ਬਣਾਈ ਰੱਖਦੀ ਹੈ। ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਨਾਸਾ ਦਾ ਪੰਡੋਰਾ ਮਿਸ਼ਨ ਲਾਂਚ ਹੋਵੇਗਾ, ਜੋ ਡੈਨੀਅਲ ਅਪਾਈ ਦੀ ਅਗਵਾਈ ਵਿੱਚ ਟ੍ਰੈਪਿਸਟ ਇੱਕ ਈ ਅਤੇ ਹੋਰ ਸਿਸਟਮ ਨੂੰ ਨਜ਼ਰਬੰਦ ਕਰੇਗਾ। ਡਿਊਅਲ ਟ੍ਰਾਂਜ਼ਿਟ ਤਕਨੀਕ ਨਾਲ ਤਾਰੇ ਅਤੇ ਇਸ ਗ੍ਰਹਿ ਦੇ ਸੰਕੇਤ ਵੱਖ ਕੀਤੇ ਜਾਣਗੇ, ਜੋ ਫੈਸਲੇ ਵਾਲੇ ਜਵਾਬ ਦੇ ਸਕਦੇ ਹਨ ਕਿ ਇਹ ਗ੍ਰਹਿ ਤੇ ਜੀਵਨ ਹੈ ਜਾਂ ਫਿਰ ਨਹੀਂ। ਇਹ ਮਿਸ਼ਨ ਖੋਜ ਨੂੰ ਨਵੀਂ ਉਮੀਦ ਦਿੰਦਾ ਹੈ। ਤੇ ਕਿੱਦਾਂ ਲੱਗੀ ਅੱਜ ਦੀ ਵੀਡੀਓ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਕੀ ਤੁਹਾਨੂੰ ਲੱਗਦਾ ਕਿ ਹੋਰਾਂ ਗ੍ਰਹਿਾਂ ਤੇ ਵੀ ਜੀਵਨ ਹੋ ਸਕਦਾ ਹੈ? ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ, ਨਾਲ ਨਾਲ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।